ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਦੁਪਹਿਰ ਦਾ ਜੀ ਤੇ ਆਪਾਂ ਪਾ ਲਈਏ ਪੱਠੇ ਤੇ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਲਓ ਜੀ, ਪੱਠੇ ਆਪਾਂ ਪਾਤੇ ਆ। ਸਵੇਰੇ ਸੁੰਬਰ ਸੁਰ ਕੇ ਵਿਹੜਾ ਸਾਫ਼ ਕਰਤਾ ਸੀ। ਇੱਥੇ ਇੱਕ ਬੱਠਲ ਕੁ ਗੋਹੇ ਦਾ ਸੀ, ਉਹ ਆਪਾਂ ਭਰਤਾ ਸੀਗਾ, ਕਿਉਂਕਿ ਮੈਂ ਇੱਥੇ ਖੜੇ ਪਸ਼ੂ ਨਵਾਤੇ ਸੀਗੇ ਸੁਬਾਹ ਤੇ ਮੈਂ ਕਿਹਾ ਗੋਹਾ ਘੁਲ ਕੇ ਨਾਲੀ ਦੇ ਵਿੱਚ ਜਾਊਗਾ, ਤਾਂ ਕਰਕੇ ਮੈਂ ਸੁਬਾਹ ਬੱਠਲ ਭਰਤਾ ਸੀ ਉੱਥੇ ਹੀ। ਹੁਣ ਉਹ ਆਈ ਵੀ ਆ ਕੰਮ ਵਾਲੀ, ਚੱਕ ਲੂਗੀ। ਤੇ ਸਾਫ਼ ਕਰਤਾ ਸੀ ਬਾਕੀ ਸਾਰਾ ਵਿਹੜਾ, ਕਿਉਂਕਿ ਉੱਥੇ ਇਹਨਾਂ ਨੇ ਕਰਾਇਆ ਧੋਤਾ ਸੀਗਾ ਤੇ ਮਿੱਟੀ ਆਈ ਪਈ ਸੀ ਕਾਫੀ ਕੁਛ। ਨਿੱਤ ਹਵਾ ਹਨੇਰੀਆਂ ਨੇ ਤੰਗ ਕਰਿਆ ਪਿਆ ਜੀ, ਕੂੜਾ ਕਰਕਟ ਬਹੁਤ ਜ਼ਿਆਦਾ, ਪੱਤੇ ਤੂੜੀ ਇਕੱਠੇ ਹੋ ਜਾਂਦੇ ਆ ਵਿਹੜੇ ਦੇ ਵਿੱਚ। ਤੇ ਉੱਥੇ ਆਪਾਂ ਸਾਰੀ ਸਾਫ਼ ਸਫਾਈ ਕਰਤੀ ਸੀ ਤੇ ਪੱਠੇ ਦਿੱਤੇ ਆਪਾਂ ਪਾ ਤੇ ਇਹ ਹੁਣ ਝਾਕਦੀ ਵੀ ਪਾਣੀ ਪਿਆ। ਤੇ ਆਪਾਂ ਵੇਖ ਲਈਏ ਕਿੰਨਾ ਕੁ ਖੇਲ ਚ ਪਾਣੀ। ਤੇ ਇੱਧਰ ਹੇਮਾ ਮਾਲਣੀ ਬਹਿ ਵੀ ਗਈ ਹੈ। ਪੱਠੇ ਪਾ ਕੇ ਮੇਰਾ ਟਾਈਮ ਨਹੀਂ ਲੱਗਾ ਜੀ, ਥੋੜੇ ਟਾਈਮ ਬਾਅਦ ਮੈਂ ਵੀਡੀਓ ਬਣਾਉਣ ਲੱਗੀ ਆ। ਤੇ ਦੁਪਹਿਰੇ ਆਪਾਂ ਇਕੱਠਾ ਗੋਹਾ ਕਰ ਦਿੰਨੇ ਹੁੰਨੇ ਆ ਜਦੋਂ ਇੱਧਰ ਪਸ਼ੂਆਂ 'ਚ ਗੇੜਾ ਮਾਰੀਏ ਪੱਠੇ ਪਾਉਂਦੇ ਪਾਉਂਦੇ, ਤੇ ਇੰਨਾ ਕਾ ਮੁੜ ਕੇ ਨਹੀਂ ਕੀਤਾ ਗੋਹਾ ਇਕੱਠਾ ਜੀ। ਤੇ ਤੁਹਾਨੂੰ ਪਤਾ ਵੀ ਵੰਡ ਤੇ ਆਪਾਂ ਦਾਣਾ ਘੱਟ ਹੀ ਪਾਉਣੇ ਹੁੰਨੇ ਆ, ਕਿਉਂਕਿ ਪਸ਼ੂ ਜੇ ਪਹਿਲਾਂ ਹੀ ਚੰਗੇ ਚੋਖੇ ਨਾਲ ਰੱਜ ਜੇ, ਬਾਅਦ ਚ ਮੁੜ ਕੇ ਦੁੱਧ ਧਾਰ ਦੇਣ ਵੇਲੇ ਔਖਾ ਕਰਦਾ, ਧਾਰ ਕੱਢਣ ਵੇਲੇ। ਤੇ ਆਪਾਂ ਪਹਾੜਾ ਪਸ਼ੂਆਂ ਨੂੰ ਆਮ ਤੌਰ ਤੇ ਹੀ ਧਾਰਾਂ ਕੱਢਣ ਵੇਲੇ ਪਾਉਣੇ ਆ। ਹਰਾ ਹੈਗਾ ਆਪਣੇ, ਥੋੜੇ ਦਿਨਾਂ ਨੂੰ ਆਪਾਂ ਟੱਕ ਲਾਵਾਂਗੇ, ਉਹਨੂੰ ਵਾਢਾ ਲਾਵਾਂਗੇ ਪੱਠਿਆਂ ਨੂੰ। ਤੇ ਸੁਬਾਹ ਪਸ਼ੂ ਨਵਾਏ ਸੀ ਤੇ ਆਹ ਮੱਝ ਬਾਹਲਾ ਲਿਬੜਦੀ ਆ। ਇਹ ਪਹਿਲਾਂ ਗੋਹਾ ਕਰ ਲੈਂਦੀ ਆ, ਫਿਰ ਬਾਥਰੂਮ ਕਰਕੇ ਤੇ ਆਪਦੇ ਬਾਥਰੂਮ ਨਾਲ ਹੀ ਲਿਬੜੀ ਉੱਤੇ ਪੂਛਾਂ ਮਾਰੀ ਜਾਂਦੀ ਰਹਿੰਦੀ ਆ। ਤੇ ਇੱਧਰ ਆਪਣਾ ਪਾਣੀ ਖੇਲ ਦੇ ਵਿੱਚ ਤੇ ਇਹਨਾਂ ਨੂੰ ਹੁਣ ਆਪਾਂ ਪਿਆਵਾਂਗੇ। ਤੇ ਇਸ ਤਰ੍ਹਾਂ ਦੁਪਹਿਰ ਦੇ ਕੰਮ ਧੰਦੇ ਹੁੰਦੇ ਆ ਤੇ ਹਵਾ ਤਾਂ ਵਿਹੜਾ ਸਾਫ ਸੁਥਰਾ ਕੀਤਾ ਸੋਹਣਾ ਲੱਗਦਾ ਹਨਾ, ਮਨ ਨੂੰ ਆਪਦੇ ਨੂੰ ਵੀ ਸਕੂਨ ਮਿਲਦਾ ਸਾਫ ਸਫਾਈ ਦੇ ਵਿੱਚ ਹਨਾ। ਆਪਾਂ ਕੰਮ ਧੰਦੇ ਨਿਮੇੜ ਕੇ ਸਾਫ ਸਫਾਈ ਕਰਕੇ ਘਰ ਬਾਰ ਦੀ ਆਪ ਦੀ ਤੇ ਦਸ ਮਿੰਟ ਆਪਾਂ ਘੰਟਾ ਰੈਸਟ ਕਰਦੇ ਹਾਂ। ਤੇ ਪਰ ਜਦੋਂ ਸਾਡੇ ਨਿੱਤ ਸ਼ਾਮ ਵੇਲੇ ਏਡੀ ਕਾਲੀ ਬੋਰੀ ਹਨੇਰੀ ਚੜ੍ਹ ਕੇ ਆਉਂਦੀ ਆ, ਬੁਰਾ ਹੀ ਹਾਲ ਕਰ ਦਿੰਦੀ ਆ। ਤੇ ਇੱਥੇ ਆਪਾਂ ਪਸ਼ੂ ਨਵਾਉਂਦੇ ਨਵਾ ਦੇਈਦੇ ਇੱਥੇ ਵੀ ਬੰਨ ਖੁੱਲ ਕਰਨ ਨਾਲੋਂ ਪਹਿਲਾਂ ਇੱਥੇ ਨਵਾ ਕੇ ਮੁੜ ਕੇ ਪਾਣੀ ਪਿਆ ਪਾ ਕੇ ਅੰਦਰ ਕਰ ਦੇਣੀ ਹੁੰਦੀ ਇੱਥੋਂ ਖੇਲ ਤੋਂ। ਤੇ ਇੱਥੇ ਆਪਾਂ ਸਾਫ ਸਫਾਈ ਡੇਲੀ ਵਜੋਂ ਹੀ ਹੁਣ ਗਰਮੀ ਕਰਕੇ ਹੋ ਜਾਂਦੀ ਆ ਵੀ ਵਿਹੜਾ ਧੋ ਦੇਈਦਾ ਵਾ।
ਤੇ ਇੱਥੋਂ ਤੂੜੀ ਤੇ ਪਾਣੀ ਵੀ ਮਾਰਨਾ ਪੈਂਦਾ, ਤੇ ਨਹੀਂ ਤੂੜੀ ਉੱਡ ਉੱਡ ਕੇ ਸਾਰੇ ਉੱਥੇ ਸਾਰਾ ਸ਼ੈੱਡ ਭਰ ਗਿਆ ਅੰਦਰ, ਤੇ ਸਾਰਾ ਇੱਥੇ ਇੰਨਾ ਕੁ ਰਹਿ ਗਿਆ ਸੀ ਸੁੰਬਰਨ ਵਾਲਾ। ਮੈਂ ਕਿਹਾ ਚੱਲ ਉਹ ਆ ਕੇ ਸੁੰਬਰ ਲੂਗੀ। ਇੰਨੇ ਕਿ ਆਪਾਂ ਵਿਹੜੇ ਦੀ ਸਾਫ ਸਫਾਈ ਕਰਤੀ ਸੀ, ਕੰਮ ਧੰਦੇ ਕਰਦੇ ਸੀ। ਕੰਮ ਧੰਦੇ ਬਹੁਤ ਵੱਧ ਜਾਂਦੇ ਆ ਜਦੋਂ ਹਨੇਰੀ ਆਉਂਦੀ ਆ ਜੀ। ਮੇਰੀਆਂ ਭੈਣਾਂ ਬੀਬੀਆਂ ਵਾਸਤੇ ਕੰਮ ਵੱਧ ਜਾਂਦਾ, ਇੰਨਾ ਇੰਨਾ ਕੂੜਾ ਚੜ੍ਹ ਜਾਂਦਾ ਖੱਲਾਂ ਖੂੰਜਿਆਂ ਦੇ ਵਿੱਚ, ਕਾਲੀ ਮਿੱਟੀ ਸਵਾਹ, ਪਤਾ ਨਹੀਂ ਕਿੱਥੋਂ ਕੀ ਕੀ ਉੱਡ ਉੱਡ ਆਉਂਦਾ ਵਾ ਘਰੇ ਆਪਣੇ ਜਦੋਂ ਹਵਾ ਚੱਲਦੀ ਆ। ਤੇ ਇੱਧਰ ਜੀ ਆਪਾਂ ਪੰਜ ਲੀਟਰ ਤੇਲ ਚਾਰ ਕੇ ਕੇਰਾਂ ਹਟ ਗਏ ਆ, ਤੇ ਹੁਣ ਆਪਾਂ ਫੇਰ ਤੇਲ ਸਟਾਰਟ ਕਰਨਾ। ਇਹ ਝੋਟੀ ਨੂੰ ਥੋੜ੍ਹਾ ਜਿਹਾ ਪਾਣੀ ਫਿਰਿਆ ਸੀਗਾ, ਤੇ ਹੁਣ ਆਪਾਂ ਫੇਰ ਤੇਲ, ਸ਼ੱਕਰ ਤੇ ਵੇਸਣ ਪਾਵਾਂਗੇ, ਕਿਉਂਕਿ ਵੀ ਸੂਆ ਲੱਗ ਗਿਆ ਤੇ ਤੋਕੜਾਂ ਹੋਈਆਂ ਮੱਝਾਂ ਸਭ ਦੀਆਂ ਹਨਾ, ਦੁੱਧ ਦੀ ਬਹੁਤ ਕਮੀ ਹੋਈ ਪਈ ਆ, ਦੁੱਧ ਮਿਲਦਾ ਨਹੀਂ ਜੀ ਕਿਤੋਂ। ਗਾਈਆਂ ਦਾ ਦੁੱਧ ਤਾਂ ਮਿਲ ਜਾਂਦਾ, ਮੱਝਾਂ ਦਾ ਦੁੱਧ ਮਿਲਣਾ ਬਹੁਤ ਮੁਸ਼ਕਲ ਹੈ ਜੀ ਗਰਮੀ ਦੇ ਵਿੱਚ। ਜੇ ਪਸ਼ੂ ਸੱਜਰ ਵੀ ਸੂਇਆ ਤੇ ਜੀ ਗਰਮੀ ਦੇ ਨਾਲ ਪਸ਼ੂ ਦੁੱਧ ਸੁੱਕ ਜਾਂਦਾ ਵਾ। ਚੜ੍ਹੇ ਸਿਆਲ ਪਸ਼ੂ ਸੂਏ ਨਾ, ਫਿਰ ਵਧੀਆ ਬੈਨੀਫਿਟ ਦੇ ਜਾਂਦਾ, ਚੰਗਾ ਦੁੱਧ ਦੇ ਜਾਂਦਾ ਵਾ। ਗਰਮੀ ਦੇ ਵਿੱਚ ਆ ਕੇ ਤਾਂ ਬਸ ਐਂ ਤੋਕੜ ਪਸ਼ੂ ਤਾਂ ਆਪਾਂ ਟਾਈਮ ਸਾਰ ਸਕਦੇ ਹਾਂ ਆਪਦੇ ਘਰ ਦਾ, ਤੇ ਨਹੀਂ ਕੋਈ ਹਾਲ ਨਹੀਂ, ਗਰਮੀ ਇੰਨੀ ਪੈਂਦੀ ਆ, ਭਾਵੇਂ ਪਸ਼ੂਆਂ ਨੂੰ ਪੱਖੇ ਲਾ ਲਓ, ਨਵਾ ਲਓ, ਪਰ ਗਰਮੀ ਤਾਂ ਗਰਮੀ ਆ ਜੀ। ਚਲੋ ਜੀ, ਇੰਨੀਆਂ ਕੁ ਆਪਣੀਆਂ ਗੱਲਾਂ ਬਾਤਾਂ, ਕੰਮ ਧੰਦੇ ਸੀ ਦੁਪਹਿਰ ਦੇ, ਤੇ ਪਸ਼ੂਆਂ ਨੇ ਪੱਠਿਆਂ ਨੂੰ ਮੂੰਹ ਮਾਰ ਲਿਆ, ਤੇ ਹੁਣ ਆਪਾਂ ਪਾਣੀ ਪਿਆਵਾਂਗੇ ਥੋੜ੍ਹੇ ਟਾਈਮ ਬਾਅਦ, ਤੇ ਉਸ ਤੋਂ ਬਾਅਦ ਆਪਣਾ ਸ਼ਾਮ ਨੂੰ ਟਾਈਮ ਹੋ ਜਾਊਗਾ ਸਾਢੇ ਪੰਜ, ਪੌਣੇ ਛੇ, ਛੇ ਵਜੇ ਧਾਰਾਂ ਕੱਢਣ ਲੱਗਦੀ ਹੁੰਦੀ ਮੈਂ। ਤੇ ਪਰਸੋਂ ਮੈਂ ਛੇ ਵਜੇ ਧਾਰਾਂ ਕੱਢਣ ਦੀ ਤਿਆਰੀ ਕਰ ਰਹੀ ਸੀ, ਉੱਧਰੋਂ ਹਨੇਰੀ ਚੜ੍ਹ ਕੇ ਆ ਗਈ ਵੀ ਮੈਂ ਅੱਠ ਵਜੇ ਧਾਰਾਂ ਕੱਢਾਂਗਾ। ਇੰਨਾ ਟਾਈਮ ਕਾਲੀ ਬੋਲੀ ਹਨੇਰੀ ਵਗੀ ਗਈ, ਫਿਰ ਮੀਂਹ ਪੈਣ ਲੱਗ ਗਿਆ। ਠੀਕ ਆ ਜੀ, ਤੇ ਅੱਜ ਦੇ ਬਲੌਗ the we and ਇੱਥੇ ਹੀ ਕਰਦੇ ਆ, ਮਿਲਦੇ ਕਿਸੇ ਹੋਰ ਬਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ। ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਜਿਹੜੀਆਂ ਮੇਰੀਆਂ ਭੈਣਾਂ ਵੀਰ ਵੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਠੀਕ ਆ, ਕਾਫੀ ਦਿਨ ਹੋ ਗਏ ਸੀਗੇ ਆਪਾਂ ਸਿਲਾਈ ਕਢਾਈ ਦੀਆਂ ਹੋਰ ਵੀਡੀਓ ਬਣਾ ਰਹੇ ਸੀਗੇ, ਤੇ ਪਰ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ। ਅੱਜ ਆਪਾਂ ਬਲੌਗ, ਮੈਂ ਕਿਹਾ ਚਲੋ ਸੋਚਿਆ ਬਲੌਗ ਬਣਾ ਕੇ ਪਾ ਦਈਏ, ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕੁਝ ਗੱਲਾਂ ਬਾਤਾਂ ਕਰਦੇ ਹਾਂ। ਠੀਕ ਆ ਜੀ, ਉੱਧਰ ਆਪਾਂ ਖੁੱਡੀ ਨੂੰ ਵੀ ਜਾਣੀ ਕਿ ਆਪਣੀ ਤੂੜੀ ਦੀ ਧੜ ਲਿਪੀ ਆ, ਉਹਨੂੰ ਆਪਾਂ ਗੋਹਾ ਮਿੱਟੀ ਫੇਰਨ ਲੱਗੇ ਅੱਜ। ਗੋਹਾ ਮਿੱਟੀ ਰਲਾਈ ਜਾਂਦੀ ਆ, ਫਿਰ ਬਾਅਦ ਚ ਉਹ ਗੋਹਾ ਚੱਕੂਗੀ। ਠੀਕ ਆ ਜੀ, ਧੰਨਵਾਦ ਹੈ ਜੀ ਸਾਰਿਆਂ ਦਾ। ਅੱਜ ਛੋਟਾ ਜਿਹਾ ਬਲੌਗ ਤੁਹਾਡੇ ਨਾਲ ਸਾਂਝਾ ਕੀਤਾ ਕਾਫੀ ਦਿਨਾਂ ਬਾਅਦ, ਤੇ ਸਪੋਰਟ ਜ਼ਰੂਰ ਕਰਿਓ। ਓਕੇ, ਬਾਏ ਜੀ।